ਇਸ ਸਮੇਂ ਮੈਂ ਜੇਲ੍ਹ ਵਿੱਚ ਬੈਠਾ ਹੋਇਆ ਸੀ ਤੇ ਇਸ ਹਨੇਰ ਕੋਠੜੀ ਵਿੱਚ ਮੇਰੇ ਤੋਂ ਬਿਨਾਂ ਦੋ ਹੋਰ ਖ਼ਤਰਨਾਕ ਕੈਦੀ ਵੀ ਸੀ। ਸਭ ਦੇ ਹੱਥਾਂ ਵਿੱਚ ਹੱਥਕੜੀ ਲੱਗੀ ਸੀ। ਕਾਰਨ ਇਹ ਸੀ ਕਿ ਜਿਸ ਜੁਰਮ ਲਈ ਮੈਨੂੰ ਗ੍ਰਿਫ਼ਤਾਰ ਕੀਤਾ ਗਿਆ ਸੀ, ਉਸ ਜੁਰਮ ਦੇ ਬਾਰੇ ਸੁਣ ਕੇ ਕਿਸੇ ਨੂੰ ਯਕੀਨ ਨਹੀਂ ਹੁੰਦਾ। ਪਹਿਲੀ ਰਾਤ ਮੈਂ ਆਪਣੀ ਘਰਵਾਲੀ ਦੇ ਨਾਲ ਕੁਝ ਅਜਿਹਾ ਕੀਤਾ ਸੀ ਕਿ ਉਹ ਆਪਣੀ ਜਾਨ ਤੋਂ ਹੱਥ ਧੋ ਬੈਠੀ ਸੀ। ਮੇਰੀਆਂ ਅੱਖਾਂ ਹਾਲੇ ਤੱਕ ਲਾਲ ਸੀ। ਕੱਲ੍ਹ ਰਾਤ ਬਾਰੇ ਸੋਚ ਕੇ ਮੈਨੂੰ ਬਹੁਤ ਗੁੱਸਾ ਆ ਰਿਹਾ ਸੀ। ਵਿਆਹ ਦੀ ਪਹਿਲੀ ਰਾਤ ਉਹ ਲਾਲ ਸੂਟ ਵਿੱਚ ਬਹੁਤ ਸੋਹਣੀ ਲੱਗ ਰਹੀ ਸੀ ਅਤੇ ਉਸ ਨੂੰ ਦੇਖ ਕੇ ਮੇਰੇ ਅੰਦਰ ਦਾ ਹੈਵਾਨ ਜਾਗ ਗਿਆ ਸੀ। ਮੈਂ ਬਹੁਤ ਹੀ ਬੁਰੇ ਤਰੀਕੇ ਨਾਲ ਉਸ ਨੂੰ ਆਪਣੇ ਨੇੜੇ ਲਿਆਂਦਾ। ਮੇਰਾ ਇਹ ਰੂਪ ਦੇਖ ਕੇ ਉਹ ਚੀਕਾਂ ਮਾਰਨ ਲੱਗ ਗਈ ਸੀ ਤੇ ਮੇਰੇ ਵੱਲ ਬੜੀ ਹੈਰਾਨੀ ਨਾਲ ਦੇਖ ਰਹੀ ਸੀ। ਮੈਂ ਉਸ ਨੂੰ ਪੁੱਛਿਆ, ਕੀ ਹੋਇਆ? ਹਾਲੇ ਤਾਂ ਮੈਂ ਆਪਣਾ ਪਿਆਰ ਜਤਾਉਣਾ ਸ਼ੁਰੂ ਵੀ ਨਹੀਂ ਕੀਤਾ ਤੇ ਤੂੰ ਪਹਿਲਾਂ ਹੀ ਚੀਕਾਂ ਮਾਰ ਰਹੀ ਹੈਂ। ਤੈਨੂੰ ਬਹੁਤ ਕੁਝ ਸਹਿਣਾ ਪੈਣਾ ਹੈ। ਉਹ ਪੂਰੀ ਰਾਤ ਘਬਰਾ ਰਹੀ ਸੀ ਤੇ ਮੈਂ ਹੌਲੀ-ਹੌਲੀ ਉਸ ਵੱਲ ਗਿਆ। ਮੈਂ ਇਹੀ ਸੋਚ ਰਿਹਾ ਸੀ ਕਿ ਇੰਨੇ ਵਿੱਚ ਇੰਸਪੈਕਟਰ ਨੇ ਮੈਨੂੰ ਬੁਲਾਇਆ ਤੇ ਮੇਰਾ ਧਿਆਨ ਉਸ ਵੱਲ ਚਲਿਆ ਗਿਆ। ਮੈਂ ਉਸ ਵੱਲ ਦੇਖਿਆ ਤਾਂ ਉਸ ਨੇ ਜੇਲ੍ਹ ਦਾ ਲੌਕ ਖੋਲ੍ਹਿਆ ਤੇ ਕਿਹਾ ਕਿ ਇਸ ਦੀ ਸੇਵਾ ਕਰਨ ਦੀ ਇਜਾਜ਼ਤ ਮਿਲ ਗਈ ਹੈ। ਇਹ ਅੱਜ ਸਭ ਸੱਚ ਦੱਸੂਗਾ ਕਿ ਇਸ ਨੇ ਆਪਣੀ ਘਰਵਾਲੀ ਨਾਲ ਇੱਦਾਂ ਕਿਉਂ ਕੀਤਾ, ਜੋ ਕਿ ਇੱਕ ਰਾਤ ਵਿੱਚ ਹੀ ਮਰ ਗਈ। ਜੇ ਫਿਰ ਨਹੀਂ ਦੱਸੂਗਾ ਤਾਂ ਇਸ ਦੀਆਂ ਚੀਕਾਂ ਸਾਰੇ ਪਾਸੇ ਗੂੰਜਣਗੀਆਂ। ਜਲਦੀ ਦਰਵਾਜ਼ਾ ਖੋਲ੍ਹੋ। ਉਸ ਇੰਸਪੈਕਟਰ ਦੀ ਆਵਾਜ਼ ਤੇ ਉਸ ਦੀ ਨਜ਼ਰ ਮੈਨੂੰ ਬੜੀ ਅਜੀਬ ਲੱਗ ਰਹੀ ਸੀ। ਉਹ ਬਹੁਤ ਹੀ ਉੱਚਾ ਲੰਮਾ ਤਕੜਾ ਇਨਸਾਨ ਸੀ ਅਤੇ ਦੇਖਣ ਵਿੱਚ ਬਹੁਤ ਹੀ ਤੰਦਰੁਸਤ ਲੱਗ ਰਿਹਾ ਸੀ। ਉਹ ਮੇਰੇ ਵੱਲ ਘੂਰ-ਘੂਰ ਕੇ ਟੇਢੀਆਂ ਨਜ਼ਰਾਂ ਨਾਲ ਦੇਖ ਰਿਹਾ ਸੀ। ਉਸ ਨੂੰ ਦੇਖ ਕੇ ਮੈਂ ਡਰਿਆ ਨਹੀਂ, ਕਿਉਂਕਿ ਮੈਨੂੰ ਪਤਾ ਸੀ ਕਿ ਮੈਂ ਕੀ ਕੀਤਾ ਸੀ। ਉਸ ਨੇ ਮੈਨੂੰ ਗਲੇ ਤੋਂ ਫੜਿਆ ਤੇ ਜੇਲ੍ਹ ਤੋਂ ਬਾਹਰ ਕੱਢ ਕੇ ਇੱਕ ਦੂਜੀ ਕੋਠੜੀ ਵਿੱਚ ਧੱਕਾ ਮਾਰਿਆ। ਮੈਂ ਉੱਥੇ ਗਿਰ ਗਿਆ ਸੀ। ਮੇਰੇ ਹੱਥਾਂ 'ਚ ਹਾਲੇ ਵੀ ਹੱਥਕੜੀਆਂ ਸੀ। ਉਹ ਮੈਨੂੰ ਕਹਿਣ ਲੱਗਿਆ ਕਿ ਤੈਨੂੰ ਆਖਰੀ ਮੌਕਾ ਦਿੰਦਾ ਹਾਂ, ਸੱਚ-ਸੱਚ ਦੱਸ, ਤੂੰ ਆਪਣੀ ਘਰਵਾਲੀ ਦੇ ਨਾਲ ਅਜਿਹਾ ਕੀ ਕੀਤਾ ਕਿ ਉਹ ਵਿਆਹ ਦੀ ਪਹਿਲੀ ਰਾਤ ਨੂੰ ਹੀ ਮਰ ਗਈ? ਉਹ ਚੁੱਪ ਹੋ ਗਿਆ। ਮੈਂ ਵੀ ਕੋਈ ਜਵਾਬ ਨਹੀਂ ਦਿੱਤਾ। ਉਸ ਨੇ ਇੱਕ ਸਾਹ ਵਿੱਚ ਮੈਨੂੰ ਕਈ ਸਵਾਲ ਕੀਤੇ, ਫਿਰ ਵੀ ਚੁੱਪ ਰਿਹਾ। ਉਸ ਨੇ ਕਿਹਾ, ਤੂੰ ਇੱਦਾਂ ਨਹੀਂ ਬੋਲੇਂਗਾ, ਜਲਦੀ ਨਾਲ ਆਪਣੀ ਕਮੀਜ਼ ਉਤਾਰ, ਮੈਂ ਵੀ ਦੇਖਦਾ ਹਾਂ ਕਿ ਤੇਰੇ ਅੰਦਰ ਕਿਹੜਾ ਹੈਵਾਨ ਜਾਗ ਜਾਂਦਾ ਹੈ। ਅਤੇ ਉਸ ਨੇ ਮੈਨੂੰ ਬੜੀ ਬੇਦਰਦ ਤਰੀਕੇ ਨਾਲ ਮੇਰੇ ਬਾਲ ਫੜੇ ਤੇ ਮੈਨੂੰ ਧੱਕਾ ਦੇ ਦਿੱਤਾ।
ਮੈਂ ਉਸ ਨੂੰ ਗੁੱਸੇ ਨਾਲ ਕਿਹਾ ਕਿ ਮੇਰੇ ਸਾਹਮਣੇ ਕਿਸੇ ਔਰਤ ਨੂੰ ਲੈ ਕੇ ਆ, ਫੇਰ ਮੈਂ ਦੱਸਦਾਂ ਕਿ ਮੇਰੇ ਅੰਦਰ ਕਿਹੜਾ ਹੈਵਾਨ ਜਾਗਦਾ ਹੈ। ਮੇਰੀਆਂ ਅੱਖਾਂ ਵਿੱਚ ਗੁੱਸਾ ਸੀ। ਮੈਨੂੰ ਇਹੀ ਸਮਝ ਨਹੀਂ ਆਉਂਦਾ ਸੀ ਕਿ ਮੈਂ ਆਪਣੇ ਗੁੱਸੇ 'ਤੇ ਕਿੱਦਾਂ ਕਾਬੂ ਕਰਾਂ। ਉਸ ਨੇ ਮੈਨੂੰ ਕਿਹਾ ਕਿ ਅੱਜ ਮੈਂ ਤੇਰੇ ਸਾਰੇ ਸ਼ੌਕ ਬਾਹਰ ਕੱਢਦਾਂ, ਬਸ ਤੂੰ ਦੇਖੀ ਚੱਲ। ਉਸ ਨੇ ਮੈਨੂੰ ਇੰਨੀ ਜ਼ੋਰ ਦੀ ਫੜ ਕੇ ਖਿੱਚਿਆ ਕਿ ਮੇਰੀ ਕਮੀਜ਼ ਫਟ ਗਈ ਅਤੇ ਮੈਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਮੇਰਾ ਸਾਰਾ ਸਰੀਰ ਸੁੰਨ ਹੋ ਗਿਆ ਸੀ। ਉਹ ਮੈਨੂੰ ਬੜੇ ਬੇਦਰਦ ਤਰੀਕੇ ਨਾਲ ਕੁੱਟੀ ਜਾ ਰਿਹਾ ਸੀ ਅਤੇ ਲਗਾਤਾਰ ਹੀ ਉਹ ਇਹੀ ਕੰਮ ਕਰ ਰਿਹਾ ਸੀ। ਮੈਂ ਚੁੱਪ ਸੀ, ਸਭ ਕੁਝ ਸਹਿ ਰਿਹਾ ਸੀ। ਇਹ ਨਹੀਂ ਕਿ ਮੈਨੂੰ ਦਰਦ ਨਹੀਂ ਹੋ ਰਿਹਾ ਸੀ, ਪਰ ਇਹ ਦਰਦ ਉਸ ਦੇ ਸਾਹਮਣੇ ਕੁਝ ਨਹੀਂ ਸੀ ਅਤੇ ਉਹ ਬੇਦਰਦੀ ਨਾਲ 15-20 ਮਿੰਟਾਂ ਤੱਕ ਮੈਨੂੰ ਇੱਦਾਂ ਹੀ ਡੰਡੇ ਨਾਲ ਕੁੱਟ ਰਿਹਾ ਸੀ। ਮੈਂ ਇੱਕ ਵੀ ਲਫ਼ਜ਼ ਨਾ ਕਿਹਾ। ਹੁਣ ਮੈਂ ਬਹੁਤ ਬੁਰੀ ਤਰ੍ਹਾਂ ਥੱਕ ਗਿਆ ਸੀ। ਉਸ ਨੇ ਫੇਰ ਕਿਹਾ, ਤੂੰ ਸੱਚ ਕਿਉਂ ਨਹੀਂ ਦੱਸ ਰਿਹਾ? ਮੈਂ ਹੱਸਦੇ ਹੋਏ ਜਵਾਬ ਦਿੱਤਾ, ਮੈਂ ਉਸ ਨੂੰ ਪਿਆਰ ਕੀਤਾ, ਹੁਣ ਜੇ ਉਸ ਤੋਂ ਸਿਹਾ ਹੀ ਨਾ ਹੋਇਆ ਤਾਂ ਮੈਂ ਕੀ ਕਰਾਂ? ਉਹ ਇੱਕ ਰਾਤ ਵੀ ਮੇਰਾ ਪਿਆਰ ਸਹਿਣ ਨਹੀਂ ਕਰ ਸਕੀ ਤੇ ਸਾਰੀ ਜ਼ਿੰਦਗੀ ਮੇਰੇ ਨਾਲ ਬਿਤਾਉਣ ਚੱਲੀ ਸੀ। ਇੰਸਪੈਕਟਰ ਨੇ ਕਿਹਾ, ਬਕਵਾਸ ਬੰਦ ਕਰ, ਕੱਲ੍ਹ ਪੋਸਟਮਾਰਟਮ ਦੀ ਰਿਪੋਰਟ ਆ ਜਾਣੀ ਹੈ ਅਤੇ ਤੈਨੂੰ ਸਮਝ ਆਊਗਾ ਕਿ ਤੂੰ ਆਪਣੀ ਘਰਵਾਲੀ ਨਾਲ ਕੀ ਕੀਤਾ। ਇਹ ਸੁਣਦੇ ਹੀ ਮੇਰੇ ਦਿਲ ਦੀ ਧੜਕਣ ਤੇਜ਼ ਹੋ ਗਈ, ਕਿਉਂਕਿ ਰਿਪੋਰਟ ਵਿੱਚ ਮੇਰਾ ਰਾਜ਼ ਸਭ ਦੇ ਸਾਹਮਣੇ ਆ ਜਾਣਾ ਸੀ। ਮੈਂ ਚੁੱਪ ਸੀ। ਉਸ ਨੇ ਕਿਹਾ, ਤੂੰ ਜਿਸ ਤਰ੍ਹਾਂ ਦੇ ਨਿਰਦਈ ਤਰੀਕੇ ਨਾਲ ਉਸ ਨੂੰ ਮਾਰਿਆ ਹੈ, ਉਸ ਦੇ ਘਰਦਿਆਂ ਦਾ ਰੋ-ਰੋ ਬੁਰਾ ਹਾਲ ਹੈ ਤੇ ਉਹ ਕਹਿ ਰਹੇ ਨੇ ਕਿ ਤੂੰ ਉਹਨਾਂ ਦੀ ਧੀ ਨੂੰ ਆਪਣੇ ਪਿਆਰ ਦੇ ਜਾਲ ਵਿੱਚ ਫਸਾਇਆ ਤੇ ਫੇਰ ਉਸ ਨੂੰ ਮਾਰਿਆ। ਕੱਲ੍ਹ ਦੀ ਰਿਪੋਰਟ ਸਭ ਕੁਝ ਸਾਬਿਤ ਕਰ ਦਊਗੀ ਤੇ ਤੇਰਾ ਪਰਦਾ ਫਾਸ਼ ਹੋ ਜਾਣਾ ਹੈ ਅਤੇ ਸੱਚਾਈ ਸਭ ਦੇ ਸਾਹਮਣੇ ਆ ਜਾਣੀ ਹੈ। ਇਹ ਗੱਲ ਇੰਸਪੈਕਟਰ ਕਹਿ ਰਿਹਾ ਸੀ ਅਤੇ ਮੈਨੂੰ ਇਹ ਗੱਲ ਕਹਿ ਕੇ ਉੱਥੋਂ ਚਲਾ ਗਿਆ ਸੀ। ਮੈਂ ਚੁੱਪ ਕਰਕੇ ਬੈਠਾ ਸੀ। ਥੋੜ੍ਹੀ ਦੇਰ ਬਾਅਦ ਉੱਥੇ ਇੱਕ ਹਵਲਦਾਰ ਆਇਆ ਤੇ ਮੈਨੂੰ ਫੇਰ ਉੱਥੇ ਹੀ ਬੰਦ ਕਰ ਦਿੱਤਾ ਜਿੱਥੇ ਮੈਂ ਪਹਿਲਾਂ ਬੰਦ ਸੀ। ਉਹ ਦੋਨੋਂ ਕੈਦੀ ਚੁੱਪ ਕਰੀ ਮੇਰੇ ਵੱਲ ਦੇਖ ਰਹੇ ਸੀ, ਕਿਉਂਕਿ ਮੇਰੇ ਪੂਰੇ ਸਰੀਰ ਤੋਂ ਖੂਨ ਆ ਰਿਹਾ ਸੀ ਤੇ ਮੈਂ ਚੁੱਪ ਕਰਕੇ ਇੱਕ ਖੂੰਜੇ ਵਿੱਚ ਬੈਠਾ ਸੀ ਤੇ ਆਪਣੇ ਅਤੀਤ ਬਾਰੇ ਸੋਚ ਰਿਹਾ ਸੀ। ਮੈਨੂੰ ਬਹੁਤ ਪਿਆਰ ਸੀ ਤੇ ਇੱਕ ਆਦਮੀ ਸਭ ਕੁਝ ਸਹਿਣ ਕਰ ਸਕਦਾ ਹੈ, ਇੱਕ ਔਰਤ ਦੀ ਬੇਵਫਾਈ ਕਦੇ ਸਹਿਣ ਨਹੀਂ ਕਰ ਸਕਦਾ। ਮੈਂ ਫਲੈਟ ਵਿੱਚ ਰਹਿਣ ਵਾਲਾ ਸੀ, ਮੇਰੇ ਨਾਲ ਇੱਦਾਂ ਹੀ ਕੁਝ ਹੋਇਆ। ਸੁਨੈਨਾ ਵੀ ਉੱਥੇ ਰਹਿੰਦੀ ਸੀ। ਅਸੀਂ ਦੋਨੋਂ ਇੱਕ ਹੀ ਅਪਾਰਟਮੈਂਟ ਵਿੱਚ ਰਹਿੰਦੇ ਸੀ। ਮੈਂ ਜਦੋਂ ਵੀ ਆਪਣੇ ਦਫ਼ਤਰ ਜਾਂਦਾ ਤਾਂ ਉਹ ਹਮੇਸ਼ਾ ਮੈਨੂੰ ਦਰਵਾਜ਼ਾ ਖੋਲ੍ਹ ਕੇ ਦੇਖਦੀ ਜਾਂ ਫਿਰ ਕਦੇ ਬਾਲਕਨੀ ਵਿੱਚ ਖੜ੍ਹੀ ਹੋ ਜਾਂਦੀ ਤਾਂ ਮੈਨੂੰ ਦਿਸਦੀ ਰਹਿੰਦੀ। ਪਹਿਲਾਂ ਤਾਂ ਮੈਂ ਉਸ ਨੂੰ ਅਣਦੇਖਾ ਕਰ ਦਿੱਤਾ ਤੇ ਫਿਰ ਅਚਾਨਕ ਇੱਕ ਦਿਨ ਮੇਰੀ ਨਜ਼ਰ ਉਸ 'ਤੇ ਪਈ। ਮੈਂ ਆਪਣੀਆਂ ਅੱਖਾਂ ਪਰੇ ਕਰਨਾ ਹੀ ਭੁੱਲ ਗਿਆ ਸੀ, ਬਸ ਉਸ ਨੂੰ ਦੇਖਦਾ ਹੀ ਰਹਿ ਗਿਆ। ਉਹ ਬਹੁਤ ਜ਼ਿਆਦਾ ਸੋਹਣੀ ਸੀ ਤੇ ਜਦੋਂ ਤੱਕ ਮੈਂ ਆਪਣੀ ਹੋਸ਼ ਵਿੱਚ ਆਉਂਦਾ, ਉਸ ਨੇ ਦਰਵਾਜ਼ਾ ਬਹੁਤ ਜ਼ੋਰ ਦੀ ਬੰਦ ਕੀਤਾ, ਪਰ ਉਹ ਮੇਰੇ ਦਿਲ ਤੇ ਦਿਮਾਗ ਵਿੱਚ ਘੁੰਮ ਰਹੀ ਸੀ। ਮੈਂ ਰੋਮੀਓ ਟਾਈਪ ਦਾ ਬੰਦਾ ਨਹੀਂ ਸੀ। ਇਹਨਾਂ ਹੀ ਖਿਆਲਾਂ ਵਿੱਚ ਖੋਇਆ ਸੀ ਕਿ ਕਿਸੇ ਨੇ ਮੇਰਾ ਹੱਥ ਫੜਿਆ ਅਤੇ ਮੈਂ ਅੱਖ ਖੋਲ੍ਹੀ ਤਾਂ ਮੇਰੀ ਹੀ ਉਮਰ ਦਾ ਇੱਕ ਕੈਦੀ ਮੇਰੇ ਕੋਲ ਬੈਠਾ ਸੀ ਅਤੇ ਉਹ ਮੇਰੇ ਵੱਲ ਦੇਖ ਕੇ ਕਹਿਣ ਲੱਗਿਆ ਕਿ ਤੂੰ ਸੱਚ ਕਿਉਂ ਨਹੀਂ ਦੱਸ ਰਿਹਾ? ਇੱਦਾਂ ਤੇਰੇ ਜ਼ਖਮਾਂ ਨੂੰ ਦੇਖ ਕੇ ਮੈਨੂੰ ਦਰਦ ਹੋ ਰਿਹਾ ਹੈ, ਕਿਉਂਕਿ ਇੰਨਾ ਕੁਝ ਸਹਿਣ ਕਰ ਰਿਹਾ ਹੈ। ਤੂੰ ਸੱਚਾਈ ਦੱਸ ਦੇ, ਜੇ ਤੂੰ ਮੂੰਹ ਨਾ ਖੋਲ੍ਹਿਆ ਤਾਂ ਇਹ ਲੋਕ ਤੈਨੂੰ ਨਹੀਂ ਛੱਡਣਗੇ। ਇੱਕ ਔਰਤ ਨੂੰ ਇਮਾਨਦਾਰੀ ਦਾ ਪੁਤਲਾ ਮੰਨਿਆ ਜਾਂਦਾ ਤੇ ਬੇਵਫਾਈ ਆਦਮੀ ਦੇ ਮੱਥੇ ਲਾ ਦਿੱਤੀ ਜਾਂਦੀ ਹੈ, ਪਰ ਸ਼ਾਇਦ ਮੇਰਾ ਤਾਂ ਕੇਸ ਹੀ ਕੁਝ ਅਲੱਗ ਸੀ। ਦੂਜੇ ਦਿਨ ਉਹ ਪੁਲਿਸ ਵਾਲਾ ਮੇਰੇ ਕੋਲ ਆਇਆ ਤੇ ਮੈਨੂੰ ਦੇਖਣ ਲੱਗਿਆ ਤੇ ਕਹਿਣ ਲੱਗਿਆ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਹੀ ਤਰ੍ਹਾਂ ਦੇ ਇਨਸਾਨ ਦੇਖੇ ਨੇ, ਪਰ ਤੇਰੇ ਵਰਗਾ ਚਲਾਕ ਖੂਨੀ ਅੱਜ ਤੱਕ ਨਹੀਂ ਦੇਖਿਆ। ਤੂੰ ਦੋ ਵਾਰੀ ਵਿਆਹ ਕੀਤਾ, ਤੇਰੀ ਘਰਵਾਲੀ ਦੀ ਵੀ ਮੌਤ ਹੋ ਗਈ ਸੀ ਤੇ ਦੂਜੀ ਨੂੰ ਤੂੰ ਮਾਰ ਦਿੱਤਾ ਤੇ ਮੈਨੂੰ ਆਪਣੇ ਬਾਰੇ ਹੁਣ ਤੱਕ ਨਹੀਂ ਦੱਸਿਆ, ਪਰ ਤੇਰੇ ਅਤੀਤ ਦਾ ਰਾਜ਼ ਮੇਰੇ ਸਾਹਮਣੇ ਆ ਗਿਆ ਹੈ। ਫਿਰ ਉਸ ਦੀ ਦੱਸੀ ਹੋਈ ਗੱਲ ਮੇਰੀ ਯਾਦ ਆ ਗਈ। ਉਸ ਨੇ ਕਿਹਾ ਸੀ, ਤੇਰੀ ਘਰਵਾਲੀ ਦੀ ਰਿਪੋਰਟ ਆ ਗਈ, ਉਸ ਵਿੱਚ ਕੁਝ ਵੀ ਨਹੀਂ ਹੈ। ਤੂੰ ਮੈਨੂੰ ਸੱਚ-ਸੱਚ ਦੱਸ, ਮੈਂ ਤੈਨੂੰ ਵਾਅਦਾ ਕਰਦਾ ਕਿ ਮੈਂ ਤੇਰੀ ਸਜ਼ਾ ਘੱਟ ਕਰਾਉਣ ਦੀ ਪੂਰੀ ਕੋਸ਼ਿਸ਼ ਕਰੂੰਗਾ। ਹੁਣ ਮੇਰੇ ਤੋਂ ਨਾ ਰਿਹਾ ਗਿਆ। ਇੱਕ ਔਰਤ ਹੰਝੂ ਬਹਾ ਕੇ ਅੱਤਿਆਚਾਰੀ ਬਣ ਜਾਂਦੀ ਹੈ ਤੇ ਇੱਕ ਆਦਮੀ ਝੂਠਾ ਸਾਬਤ ਹੁੰਦਾ ਹੈ, ਕਿਉਂਕਿ ਉਹ ਇੱਕ ਆਦਮੀ ਹੈ ਅਤੇ ਉਸ ਨੂੰ ਰੋਣਾ ਨਹੀਂ ਆਉਂਦਾ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹੀ ਚੀਜ਼ਾਂ ਕਰਕੇ ਆਦਮੀ ਨੂੰ ਹਮੇਸ਼ਾ ਹੀ ਗਲਤ ਮੰਨਿਆ ਜਾਂਦਾ ਹੈ ਅਤੇ ਔਰਤ ਨੂੰ ਚੰਗਾ ਮੰਨਿਆ ਜਾਂਦਾ ਹੈ, ਪਰ ਔਰਤ ਦਾ ਧੋਖਾ ਕਿਸੇ ਨੂੰ ਨਜ਼ਰ ਨਹੀਂ ਆਉਂਦਾ। ਉਸ ਨੇ ਕਿਹਾ, ਤੂੰ ਮੈਨੂੰ ਸਭ ਸੱਚ ਦੱਸ, ਮੈਂ ਵਾਅਦਾ ਕਰਦਾ ਮੈਂ ਤੈਨੂੰ ਇੱਥੋਂ ਬਾਹਰ ਕੱਢੂੰਗਾ। ਮੈਂ ਕੋਈ ਜਵਾਬ ਨਹੀਂ ਦਿੱਤਾ, ਕਿਉਂਕਿ ਮੈਨੂੰ ਪਤਾ ਸੀ ਕਿ ਇਹ ਸਭ ਝੂਠੇ ਦਲਾਸੇ ਨੇ। ਫਿਰ ਉਹ ਮੈਨੂੰ ਉੱਥੇ ਹੀ ਲੈ ਗਿਆ ਜਿੱਥੇ ਉਹ ਮੈਨੂੰ ਪਹਿਲਾਂ ਲੈ ਕੇ ਗਿਆ ਸੀ। ਇਸ ਵਾਰੀ ਉਸ ਥਾਂ ਦਾ ਮਾਹੌਲ ਵੱਖ ਸੀ। ਇੱਕ ਮੇਜ਼ ਤੇ ਦੋ ਕੁਰਸੀਆਂ ਸੀ। ਅੱਜ ਮੈਨੂੰ ਉਸ ਦਾ ਇੱਕ ਅਲੱਗ ਹੀ ਰੂਪ ਦੇਖਣ ਨੂੰ ਮਿਲਿਆ ਤੇ ਕਹਿਣ ਲੱਗਿਆ, ਤੇਰੀ ਘਰਵਾਲੀ ਦੀ ਪੋਸਟਮਾਰਟਮ ਦੀ ਰਿਪੋਰਟ ਆ ਗਈ ਹੈ, ਪਰ ਉਸ ਵਿੱਚ ਕੁਝ ਵੀ ਅਜਿਹਾ ਨਹੀਂ ਜਿੱਦਾਂ ਦਾ ਮੈਂ ਸੋਚਿਆ ਸੀ। ਮੈਂ ਚੁੱਪ ਰਿਹਾ, ਮੈਂ ਇੱਕ ਸ਼ਬਦ ਵੀ ਆਪਣੇ ਮੂੰਹ ਤੋਂ ਨਾ ਕਿਹਾ। ਉਹ ਮੇਰੇ ਵੱਲ ਦੇਖੀ ਜਾ ਰਿਹਾ ਸੀ ਅਤੇ ਬਾਰ-ਬਾਰ ਮੈਨੂੰ ਸਵਾਲ ਕਰੀ ਜਾ ਰਿਹਾ ਸੀ, ਪਰ ਮੈਂ ਬਿਲਕੁਲ ਚੁੱਪ ਸੀ। ਉਸ ਦੇ ਕਿਸੇ ਸਵਾਲ ਦਾ ਮੈਂ ਜਵਾਬ ਨਹੀਂ ਦੇ ਰਿਹਾ ਸੀ। ਉਹ ਮੇਰੇ ਵੱਲ ਇੱਦਾਂ ਹੀ ਦੇਖ ਰਿਹਾ ਸੀ। ਉਸ ਨੇ ਕਿਹਾ, ਚੱਲ ਇਹ ਦੱਸ, ਤੂੰ ਆਪਣੀ ਪਹਿਲੀ ਘਰਵਾਲੀ ਨੂੰ ਕਿਉਂ ਮਾਰ ਦਿੱਤਾ? ਮੈਂ ਉਸ ਨੂੰ ਕਿਹਾ, ਮੈਂ ਉਸ ਨੂੰ ਨਹੀਂ ਮਾਰਿਆ। ਸੁਨੈਨਾ ਦਾ ਨਾਮ ਸੁਣਦੇ ਹੀ ਮੇਰਾ ਗੁੱਸਾ ਬੇਕਾਬੂ ਹੋ ਗਿਆ। ਮੈਂ ਜ਼ੋਰ-ਜ਼ੋਰ ਦੀ ਬੋਲਣ ਲੱਗ ਗਿਆ ਤੇ ਫਿਰ ਰੋਣ ਲੱਗ ਗਿਆ ਸੀ। ਮੈਨੂੰ ਅੱਜ ਵੀ ਯਾਦ ਹੈ ਕਿ ਇੱਕ ਦਿਨ ਮਾਂ ਨੇ ਪਨੀਰ ਦੀ ਸਬਜ਼ੀ ਬਣਾਈ ਸੀ ਤਾਂ ਮੈਂ ਮਾਂ ਨੂੰ ਕਿਹਾ ਸੀ ਕਿ ਮਾਂ, ਤੈਨੂੰ ਪਤਾ ਹੈ ਮੈਨੂੰ ਇਹ ਸਬਜ਼ੀ ਬਿਲਕੁਲ ਪਸੰਦ ਨਹੀਂ। ਤਾਂ ਮਾਂ ਕਹਿਣ ਲੱਗੀ ਸੀ, ਪੁੱਤ ਅੱਜ ਸਬਜ਼ੀ ਖਾ ਲੈ, ਕੱਲ੍ਹ ਨੂੰ ਤੇਰੀ ਪਸੰਦ ਦੀ ਬਣਾ ਦਊਂਗੀ। ਮੈਂ ਮਨ੍ਹਾ ਕਰ ਦਿੱਤਾ ਸੀ ਤੇ ਆਪਣਾ ਕੰਮ ਕਰਨ ਲੱਗ ਗਿਆ ਸੀ।
ਐਨੇ ਵਿੱਚ ਹੀ ਸਾਡੇ ਘਰ ਦੀ ਡੋਰ ਬੈਲ ਵੱਜੀ ਸੀ ਅਤੇ ਮੈਂ ਜਾ ਕੇ ਜਲਦੀ ਨਾਲ ਦਰਵਾਜ਼ਾ ਖੋਲ੍ਹਿਆ ਤੇ ਮੇਰੇ ਸਾਹਮਣੇ ਉਹ ਬਹੁਤ ਸੋਹਣੀ ਕੁੜੀ ਖੜ੍ਹੀ ਸੀ ਅਤੇ ਉਸ ਦੇ ਹੱਥ ਵਿੱਚ ਇੱਕ ਟਿਫਨ ਸੀ। ਮੈਂ ਉਸ ਦੇ ਹੱਥ ਤੋਂ ਉਹ ਲਿੱਤਾ ਤੇ ਉਸ ਨੇ ਮੇਰੀ ਪਸੰਦ ਦੀ ਸਬਜ਼ੀ ਬਣਾਈ ਸੀ। ਉਸ ਨੇ ਮੈਨੂੰ ਕਿਹਾ ਕਿ ਆਂਟੀ ਘਰ ਨਹੀਂ। ਉਸ ਦੀ ਆਵਾਜ਼ ਸੁਣ ਕੇ ਮੇਰੀ ਮਾਂ ਵੀ ਬਾਹਰ ਆ ਗਈ ਤੇ ਉਹ ਕਹਿਣ ਲੱਗੀ, ਮੈਂ ਤੁਹਾਡੇ ਲਈ ਬਣਾਈ ਹੈ ਕਿਉਂਕਿ ਮੈਨੂੰ ਪਤਾ ਹੈ ਤੁਸੀਂ ਪਨੀਰ ਨਹੀਂ ਖਾਂਦੇ। ਮੈਨੂੰ ਇਹ ਸੁਣ ਕੇ ਬੜੀ ਹੈਰਾਨੀ ਹੋਈ ਤੇ ਬਾਅਦ ਵਿੱਚ ਮਾਂ ਤੋਂ ਪਤਾ ਲੱਗਿਆ ਕਿ ਉਹ ਸਾਡੇ ਘਰ ਆਉਂਦੀ ਹੈ ਤੇ ਮਾਂ ਤੇ ਉਹ ਕਾਫੀ ਗੱਲਾਂ ਕਰਦੀਆਂ ਰਹਿੰਦੀਆਂ ਨੇ। ਮਾਂ ਨੂੰ ਉਹ ਕੁੜੀ ਬਹੁਤ ਪਸੰਦ ਸੀ। ਮੈਨੂੰ ਵੀ ਉਹ ਬਹੁਤ ਸੋਹਣੀ ਲੱਗਦੀ ਸੀ। ਮਾਂ ਦੀ ਉਸ ਦੇ ਨਾਲ ਬਹੁਤ ਬਣਦੀ ਸੀ। ਆਪਸ ਵਿੱਚ ਕਿੰਨੇ ਹੀ ਘੰਟੇ ਗੱਲਾਂ ਕਰਦੀਆਂ ਰਹਿੰਦੀਆਂ ਅਤੇ ਮੈਨੂੰ ਇਹ ਸਭ ਕੁਝ ਮਾਂ ਨੇ ਦੱਸਿਆ ਸੀ। ਉਸ ਤੋਂ ਬਾਅਦ ਮੈਂ ਵੀ ਉਸ ਨੂੰ ਪਸੰਦ ਕਰਨ ਲੱਗਿਆ ਸੀ ਤੇ ਆਪਣਾ ਦਿਲ ਦੇ ਬੈਠਾ ਸੀ। ਮਾਂ ਨੇ ਜਦੋਂ ਮੈਨੂੰ ਸੁਨੈਨਾ ਨਾਲ ਵਿਆਹ ਬਾਰੇ ਪੁੱਛਿਆ ਤਾਂ ਮੈਂ ਬਿਨਾਂ ਸੋਚੇ ਹਾਂ ਕਰ ਦਿੱਤੀ। ਸਾਡਾ ਵਿਆਹ ਬਹੁਤ ਵਧੀਆ ਤਰੀਕੇ ਨਾਲ ਹੋਇਆ। ਸਾਡੀ ਸੋਚ ਮਿਲਦੀ ਸੀ। ਮੈਂ ਉਸ ਨੂੰ ਬਹੁਤ ਪਿਆਰ ਕਰਦਾ ਸੀ ਅਤੇ ਉਹ ਵੀ ਮੈਨੂੰ ਬਹੁਤ ਪਿਆਰ ਕਰਦੀ ਸੀ। ਸਭ ਕੁਝ ਸਹੀ ਚੱਲ ਰਿਹਾ ਸੀ। ਕੁਝ ਸਮੇਂ ਬਾਅਦ ਮੇਰੀ ਮਾਂ ਸਾਨੂੰ ਛੱਡ ਕੇ ਚਲੀ ਗਈ। ਇੱਦਾਂ ਹੀ ਸਮਾਂ ਬੀਤਦਾ ਰਿਹਾ। ਮੇਰੀ ਬਦਲੀ ਹੋ ਗਈ ਸੀ। ਮੈਨੂੰ ਕੰਪਨੀ ਵੱਲੋਂ ਇੱਕ ਫਲੈਟ ਤੇ ਗੱਡੀ ਵੀ ਮਿਲੀ। ਇੱਕ ਰਾਤ ਕਰੀਬ 2 ਵਜੇ ਰਾਤ ਨੂੰ ਮੈਨੂੰ ਕੋਈ ਲੜਾਈ ਦੀ ਆਵਾਜ਼ ਆ ਰਹੀ ਸੀ ਤੇ ਸਾਡੀ ਦੋਨਾਂ ਦੀ ਅੱਖ ਖੁੱਲ੍ਹੀ, ਪਰ ਕੁਝ ਸੁਣ ਨਹੀਂ ਰਿਹਾ ਸੀ। ਮੈਂ ਹੈਰਾਨ ਸੀ ਕਿ ਇੰਨੀ ਰਾਤ ਨੂੰ ਕੌਣ ਲੜ ਰਿਹਾ ਹੈ। ਦੂਜੇ ਦਿਨ ਜਦੋਂ ਮੈਂ ਦਫ਼ਤਰ ਜਾ ਰਿਹਾ ਸੀ ਤਾਂ ਸਾਹਮਣੇ ਫਲੈਟ ਵਿੱਚ 40 ਸਾਲ ਦੀ ਉਮਰ ਦੀ ਇੱਕ ਆਦਮੀ ਬਾਹਰ ਆਇਆ ਤੇ ਦਰਵਾਜ਼ੇ ਦੇ ਪਿੱਛੇ ਇੱਕ ਕੁੜੀ ਦੇਖ ਰਹੀ ਸੀ। ਉਸ ਦੇ ਚਿਹਰੇ 'ਤੇ ਜ਼ਖਮਾਂ ਦੇ ਨਿਸ਼ਾਨ ਸੀ। ਮੈਂ ਉਸ ਨੂੰ ਧਿਆਨ ਨਾਲ ਨਹੀਂ ਦੇਖਿਆ, ਪਰ ਉਸ ਦੇ ਜ਼ਖਮ ਮੈਨੂੰ ਉਸ ਵੱਲ ਦੇਖਣ ਲਈ ਮਜਬੂਰ ਕਰ ਰਹੇ ਸੀ। ਮੈਂ ਨੀਚੇ ਆਇਆ, ਪਤਾ ਨਹੀਂ ਕਿਉਂ, ਕੀ ਗੱਲ ਸੀ ਕਿ ਉਹ ਆਪਣੀ ਧੀ ਨੂੰ ਕਿਉਂ ਮਾਰਦਾ ਸੀ ਤੇ ਕਿਸ ਗੱਲ ਨੂੰ ਲੈ ਕੇ ਲੜਦਾ ਸੀ। ਉਸ ਕੁੜੀ ਦੀ ਉਮਰ 21 ਸਾਲ ਦੀ ਹੋਣੀ। 2 ਦਿਨ ਬਾਅਦ ਉਹੀ ਫੇਰ ਆਵਾਜ਼ ਆਉਣ ਲੱਗੀ ਤੇ ਸਿਲਸਿਲਾ ਇੱਦਾਂ ਹੀ ਚੱਲ ਰਿਹਾ ਸੀ। ਮੈਂ ਸੁਨੈਨਾ ਨੂੰ ਕਿਹਾ ਕਿ ਪਤਾ ਨਹੀਂ ਕਿਸ ਨਰਕ ਵਿੱਚ ਆ ਗਏ ਹਾਂ। ਉਸ ਨੇ ਕਿਹਾ, ਇੱਦਾਂ ਨਾ ਕਹੋ, ਮੈਨੂੰ ਉਸ ਕੁੜੀ ਦੇ ਬਾਰੇ ਸੋਚ ਕੇ ਵੀ ਬੁਰਾ ਲੱਗਦਾ ਹੈ। ਉਸ ਕੁੜੀ ਦਾ ਘਰ ਵਾਲਾ ਉਸ 'ਤੇ ਜ਼ੁਲਮ ਕਰਦਾ ਹੈ ਜੋ ਕਿ ਉਸ ਤੋਂ ਵੱਡੀ ਉਮਰ ਦਾ ਹੈ। ਇਹ ਸੁਣ ਕੇ ਮੈਂ ਉੱਠ ਕੇ ਬੈਠ ਗਿਆ ਕਿ ਇਹ ਕੀ ਕਹਿ ਰਹੀ ਹੈ। ਉਸ ਨੇ ਕਿਹਾ, ਹਾਂ, ਉਹ ਵਿਚਾਰੀ ਬੇਸਹਾਰਾ ਹੈ। ਮੈਂ ਕਾਫੀ ਦੇਰ ਤੱਕ ਸੁਣ ਨਹੀਂ ਰਿਹਾ। ਖੈਰ, ਮੈਂ ਉਹਨਾਂ ਦੀਆਂ ਗੱਲਾਂ 'ਤੇ ਧਿਆਨ ਨਾ ਦਿੱਤਾ ਤੇ ਹੁਣ ਸੁਨੈਨਾ ਦੀ ਉਸ ਕੁੜੀ ਨਾਲ ਦੋਸਤੀ ਹੋ ਗਈ ਸੀ। ਸੁਨੈਨਾ ਮੈਨੂੰ ਉਸ ਬਾਰੇ ਦੱਸਦੀ, ਪਰ ਇੱਕ ਚੀਜ਼ 'ਤੇ ਮੇਰਾ ਜ਼ਿਆਦਾ ਧਿਆਨ ਗਿਆ, ਉਹ ਇਹ ਸੀ ਇੱਥੇ ਆਉਣ ਤੋਂ ਬਾਅਦ ਸੁਨੈਨਾ ਵਿੱਚ ਬਹੁਤ ਬਦਲਾਵ ਆ ਗਿਆ ਸੀ। ਮੈਂ ਕਦੇ ਉਸ ਨੂੰ ਕਿਸੇ ਚੀਜ਼ ਲਈ ਨਹੀਂ ਰੋਕਿਆ ਸੀ ਤੇ ਨਾ ਹੀ ਮੈਂ ਘਰ 'ਚ ਜ਼ਿਆਦਾ ਧਿਆਨ ਦਿੰਦਾ ਸੀ। ਕਈ ਚੀਜ਼ਾਂ ਨੂੰ ਅਣਦੇਖਾ ਕਰ ਦਿੰਦੀ ਸੀ।
ਇੱਕ ਦਿਨ ਮੈਂ ਘਰ ਆਇਆ, ਬਹੁਤ ਦੇਰ ਤੱਕ ਦਰਵਾਜ਼ੇ ਦੀ ਬੈਲ ਵਜਾਈ, ਪਰ ਉਸ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਮੈਨੂੰ ਲੱਗਿਆ ਕਿ ਉਸ ਕੁੜੀ ਦੇ ਘਰ ਗਈ ਹੋਣੀ, ਕਿਉਂਕਿ ਇੱਥੇ ਤਾਂ ਕੋਈ ਰਿਸ਼ਤੇਦਾਰ ਹੀ ਨਹੀਂ ਸੀ ਜੋ ਸਾਡੇ ਘਰ ਆਉਂਦਾ। ਮੈਂ ਘੰਟੀ ਵਜਾਈ ਤਾਂ ਉਸ ਕੁੜੀ ਨੇ ਦਰਵਾਜ਼ਾ ਖੋਲ੍ਹਿਆ। ਮੈਂ ਉਸ ਨੂੰ ਕਿਹਾ ਕਿ ਸੁਨੈਨਾ ਇੱਥੇ ਹੈ? ਉਸ ਨੇ ਕਿਹਾ, ਨਹੀਂ, ਉਹ ਤਾਂ ਇੱਥੇ ਨਹੀਂ ਆਈ, ਪਰ ਉਹ ਕੁਝ ਦੇਰ ਪਹਿਲਾਂ ਬਾਹਰ ਗਈ ਹੈ। ਇੱਕ ਮੁੰਡਾ ਆਇਆ ਸੀ ਤੇ ਉਸ ਦੇ ਨਾਲ ਹੀ ਉਹ ਚਲੀ ਗਈ। ਮੈਂ ਇਹ ਸੁਣ ਰਿਹਾ ਸੀ ਤੇ ਸੋਚ ਰਿਹਾ ਸੀ ਕਿ ਆਖਰ ਉਹ ਕੌਣ ਸੀ। ਉਸ ਨੇ ਕਿਹਾ ਕਿ ਸ਼ਾਇਦ ਉਸ ਦਾ ਭਰਾ ਹੋਵੇ। ਉਸ ਕੁੜੀ ਨੇ ਜੋ ਦੱਸਿਆ, ਮੈਨੂੰ ਸੁਣ ਕੇ ਧੱਕਾ ਲੱਗਿਆ। ਇਸ ਸ਼ਹਿਰ ਵਿੱਚ ਉਸ ਦਾ ਕੋਈ ਭਰਾ ਨਹੀਂ ਸੀ ਤੇ ਨਾ ਹੀ ਕੋਈ ਰਿਸ਼ਤੇਦਾਰ ਸੀ। ਮੈਂ ਆਪਣਾ ਫੋਨ ਕੱਢਿਆ ਤੇ ਉਸ ਨੂੰ ਫੋਨ ਕੀਤਾ। ਫੋਨ ਵੱਜ ਰਿਹਾ ਸੀ, ਪਰ ਉਸ ਨੇ ਫੋਨ ਹੀ ਨਹੀਂ ਚੁੱਕਿਆ। ਮੈਨੂੰ ਚਿੰਤਾ ਹੋ ਰਹੀ ਸੀ, ਆਖਰ ਉਹ ਕਿੱਥੇ ਗਈ, ਉਹ ਮੁੰਡਾ ਕੌਣ ਸੀ? ਥੋੜ੍ਹੀ ਦੇਰ ਬਾਅਦ ਉਹ ਕੁੜੀ ਮੈਨੂੰ ਕਹਿਣ ਲੱਗੀ ਕਿ ਤੁਸੀਂ ਇੱਕ ਕੰਮ ਕਰੋ, ਇੱਥੇ ਬੈਠ ਜਾਓ, ਜਦੋਂ ਆਊਗੀ ਤੁਸੀਂ ਚਲੇ ਜਾਣਾ। ਪਰ ਮੈਨੂੰ ਇਹ ਠੀਕ ਨਹੀਂ ਲੱਗ ਰਿਹਾ ਸੀ ਕਿ ਪਹਿਲਾਂ ਹੀ ਉਸ ਦਾ ਘਰ ਵਾਲਾ ਉਸ 'ਤੇ ਜ਼ੁਲਮ ਕਰਦਾ ਸੀ। ਜੇ ਮੈਂ ਉੱਥੇ ਬੈਠ ਗਿਆ ਤੇ ਉਸ 'ਤੇ ਸ਼ੱਕ ਕਰੂਗਾ। ਮੈਂ ਕਿਹਾ, ਮੈਂ ਬਾਹਰ ਹੀ ਠੀਕ ਹਾਂ। ਫਿਰ ਉਸ ਨੇ ਕਿਹਾ ਕਿ ਉਹ ਦਰਵਾਜ਼ਾ ਖੁੱਲ੍ਹਾ ਛੱਡ ਕੇ ਅੰਦਰ ਗਈ। ਮੈਂ ਬਾਰ-ਬਾਰ ਸੁਨੈਨਾ ਨੂੰ ਫੋਨ ਕਰ ਰਿਹਾ ਸੀ, ਪਰ ਉਹ ਫੋਨ ਹੀ ਨਹੀਂ ਚੁੱਕ ਰਹੀ ਸੀ। ਕੁਝ ਦੇਰ ਬਾਅਦ ਉਹ ਕੁੜੀ ਮੇਰੇ ਲਈ ਕੁਰਸੀ ਲੈ ਕੇ ਬਾਹਰ ਆਈ ਤੇ ਮੈਨੂੰ ਬੈਠਣ ਲਈ ਕਿਹਾ। ਮੈਂ ਥੱਕ ਗਿਆ ਸੀ, ਦਫ਼ਤਰੋਂ ਆਇਆ ਸੀ, ਮੈਨੂੰ ਆਰਾਮ ਦੀ ਲੋੜ ਸੀ, ਪਰ ਇਸ ਸਭ ਦੀ ਸੁਨੈਨਾ ਨੂੰ ਕੋਈ ਚਿੰਤਾ ਨਹੀਂ ਸੀ। ਥੋੜ੍ਹੇ ਚਿਰ ਬਾਅਦ ਉਹ ਕੁੜੀ ਮੇਰੇ ਲਈ ਚਾਹ ਬਣਾ ਕੇ ਲੈ ਕੇ ਆਈ। ਮੈਂ ਉਸ ਤੋਂ ਲੈ ਕੇ ਚਾਹ ਪੀਤੀ, ਕਿਉਂਕਿ ਬਹੁਤ ਜ਼ਿਆਦਾ ਥਕਾਵਟ ਸੀ। ਚਾਹ ਪੀਣ ਤੋਂ ਬਾਅਦ ਵੀ ਮੈਂ ਕੁਰਸੀ 'ਤੇ ਹੀ ਬੈਠ ਗਿਆ। ਮੈਂ ਸੁਨੈਨਾ ਦੇ ਬਾਰੇ ਹੀ ਸੋਚ ਰਿਹਾ ਸੀ ਕਿ ਆਖਰ ਉਹ ਕਿੱਥੇ ਤੇ ਕਿਸ ਨਾਲ ਚਲੀ ਗਈ, ਪਰ ਉਸ ਨੂੰ ਮੇਰੀ ਕੋਈ ਫਿਕਰ ਨਹੀਂ ਸੀ। ਇੱਕ ਘੰਟੇ ਬਾਅਦ ਮੈਨੂੰ ਪੌੜੀਆਂ ਚੜ੍ਹਦੀ ਦਿਸੀ। ਜਦ ਉੱਪਰ ਆਈ ਤਾਂ ਮੈਂ ਉਸ ਨੂੰ ਗੁੱਸੇ 'ਚ ਕਿਹਾ। ਉਹ ਮੈਨੂੰ ਦੇਖ ਕੇ ਡਰ ਗਈ ਤੇ ਕਹਿਣ ਲੱਗੀ, ਤੁਸੀਂ ਕਦੋਂ ਆਏ? ਅੱਜ ਤੁਸੀਂ ਜਲਦੀ ਕਿੱਦਾਂ ਆ ਗਏ? ਮੈਂ ਉਸ ਨੂੰ ਗੁੱਸੇ ਨਾਲ ਕਿਹਾ ਕਿ ਮੈਂ ਜਲਦੀ ਨਹੀਂ ਆਇਆ, ਤੂੰ ਲੇਟ ਆਈ ਹੈ। ਤੇਰਾ ਫੋਨ ਕਿੱਥੇ ਹੈ? ਫੋਨ ਕਿਉਂ ਨਹੀਂ ਚੁੱਕ ਰਹੀ ਸੀ? ਕਿਹਦੇ ਨਾਲ ਗਈ ਸੀ ਤੂੰ? ਮੈਨੂੰ ਉਸ ਨੂੰ ਕਿੰਨੇ ਹੀ ਸਵਾਲ ਕੀਤੇ। ਉਸ ਨੇ ਆਪਣੇ ਪਰਸ ਵਿੱਚੋਂ ਚਾਬੀ ਕੱਢੀ ਤੇ ਦਰਵਾਜ਼ਾ ਖੋਲ੍ਹਿਆ ਤੇ ਅੰਦਰ ਚਲੀ ਗਈ। ਉਸ ਨੇ ਕਿਹਾ ਕਿ ਮੈਂ ਬਾਜ਼ਾਰ ਗਈ ਸੀ, ਘਰ ਦਾ ਸਮਾਨ ਲੈ ਕੇ ਆਉਣਾ ਸੀ, ਇਸ ਲਈ ਗਈ ਸੀ ਤੇ ਮੈਂ ਸਾਹਮਣੇ ਵਾਲੀ ਕੁੜੀ ਨੂੰ ਕਹਿ ਤਾਂ ਦਿੱਤਾ ਸੀ। ਮੈਂ ਉਸ ਨੂੰ ਕਿਹਾ ਸੀ, ਉਹ ਤਾਂ ਸਭ ਠੀਕ ਹੈ, ਪਰ ਤੂੰ ਗਈ ਕਿਸ ਦੇ ਨਾਲ ਸੀ? ਉਸ ਨੇ ਮੈਨੂੰ ਕਿਹਾ, ਤੁਸੀਂ ਠੀਕ ਤਾਂ ਹੋ, ਕੀ ਹੋ ਗਿਆ ਤੁਹਾਨੂੰ? ਮੈਂ ਇਕੱਲੀ ਗਈ ਸੀ। ਉਹ ਇੱਕ ਇੱਕ ਕਰਕੇ ਰਸੋਈ ਦਾ ਸਮਾਨ ਕੱਢ ਰਹੀ ਸੀ ਤੇ ਆਪਣਾ ਪਸੀਨਾ ਪੋਂਛ ਰਹੀ ਸੀ ਤੇ ਬੋਲੀ, ਮੈਨੂੰ ਲੱਗਿਆ ਸੀ ਬਾਜ਼ਾਰ ਨੇੜੇ ਹੈ, ਮੈਂ ਪੈਦਲ ਹੀ ਚਲੀ ਜਾਊਂਗੀ, ਪਰ 2 ਘੰਟੇ ਕਿੱਦਾਂ ਲੱਗ ਗਏ ਪਤਾ ਹੀ ਨਾ ਲੱਗਿਆ। ਮੈਨੂੰ 2 ਘੰਟੇ ਦੀ ਥਾਂ 5 ਘੰਟੇ ਲੱਗ ਗਏ ਸੀ, ਇਸ ਕਰਕੇ ਮੈਂ ਘਰ ਆਉਂਦੀ ਆਉਂਦੀ ਲੇਟ ਹੋ ਗਈ। ਮੈਂ ਉਸ ਵੱਲ ਦੇਖੀ ਜਾ ਰਿਹਾ ਸੀ। ਉਹ ਗੱਲਾਂ ਨੂੰ ਬਦਲ ਰਹੀ ਸੀ, ਪਰ ਮੈਂ ਉਸ 'ਤੇ ਸ਼ੱਕ ਨਹੀਂ ਕਰਨਾ ਚਾਹੁੰਦਾ ਸੀ। ਮੈਂ ਆਪਣੇ ਆਪ ਨੂੰ ਸਮਝਾ ਰਿਹਾ ਸੀ ਕਿ ਹੋ ਸਕਦਾ ਹੈ ਉਹ ਸੱਚ ਕਹਿ ਰਹੀ ਹੋਵੇ। ਮੈਂ ਆਪਣਾ ਸਿਰ ਹਿਲਾਇਆ ਤੇ ਚੁੱਪ ਰਿਹਾ।
ਮੈਂ ਆਪਣੇ ਆਪ ਨੂੰ ਸ਼ਾਂਤ ਕਰ ਲਿਆ ਤੇ ਦੂਜੇ ਦਿਨ ਜਦੋਂ ਮੈਂ ਦਫ਼ਤਰ ਤੋਂ ਆਇਆ ਤਾਂ ਦੇਖਿਆ ਸੁਨੈਨਾ ਪੌੜੀਆਂ 'ਚ ਬੈਠੀ ਕਿਸੇ ਨਾਲ ਗੱਲਾਂ ਕਰ ਰਹੀ ਸੀ ਤੇ ਹੱਸ ਰਹੀ ਸੀ। ਇਹ ਦੇਖ ਕੇ ਮੈਨੂੰ ਗੁੱਸਾ ਆਇਆ ਤੇ ਮੁੰਡਾ ਉਸ ਨੂੰ ਕਹਿ ਰਿਹਾ ਸੀ ਕਿ ਆਪਣੀ ਲਿਆਂਦੀਆਂ ਹੋਈ ਚੀਜ਼ਾਂ ਮੈਨੂੰ ਦੇ ਦਿਓ, ਬਹੁਤ ਭਾਰੀ ਸਮਾਨ ਹੈ, ਤੁਸੀਂ ਉੱਪਰ ਕਿੱਦਾਂ ਲੈ ਕੇ ਜਾਓਗੇ? ਪਰ ਉਹ ਮਨ੍ਹਾ ਕਰ ਰਹੀ ਸੀ ਤੇ ਕਹਿ ਰਹੀ ਸੀ ਕਿ ਮੇਰਾ ਤਾਂ ਇਹ ਰੋਜ਼ ਦਾ ਕੰਮ ਹੈ, ਤੁਸੀਂ ਕਦੋਂ ਤੱਕ ਮੇਰੀ ਮਦਦ ਕਰੋਗੇ? ਸੁਨੈਨਾ ਨੇ ਉਸ ਤੋਂ ਮਦਦ ਲੈਣ ਲਈ ਨਾਂਹ ਕਰ ਦਿੱਤੀ ਸੀ। ਮੈਂ ਇਹ ਸਭ ਕੁਝ ਸੁਣ ਰਿਹਾ ਸੀ ਤੇ ਮੈਂ ਜਲਦੀ ਨਾਲ ਪੌੜੀਆਂ ਵਿੱਚ ਗਿਆ ਅਤੇ ਉਹ ਮੁੰਡਾ ਮੈਨੂੰ ਦੇਖ ਕੇ ਘਬਰਾ ਗਿਆ ਅਤੇ ਉੱਪਰ ਚਲਾ ਗਿਆ ਸੀ। ਸੁਨੈਨਾ ਮੇਰੇ ਵੱਲ ਦੇਖ ਕੇ ਕਹਿਣ ਲੱਗੀ, ਚੰਗਾ ਹੋਇਆ ਤੁਸੀਂ ਜਲਦੀ ਆ ਗਏ, ਹੁਣ ਇਹ ਸਮਾਨ ਲੈ ਕੇ ਤੁਸੀਂ ਉੱਪਰ ਚੱਲੋ, ਤੁਸੀਂ ਤਾਂ ਜਲਦੀ ਦਫ਼ਤਰ ਚਲੇ ਜਾਂਦੇ ਹੋ, ਘਰ ਦਾ ਸਾਰਾ ਕੁਝ ਮੈਨੂੰ ਵੇਖਣਾ ਪੈਂਦਾ ਹੈ। ਸੁਨੈਨਾ ਨੇ ਗੱਲ ਨੂੰ ਬਦਲਣ ਦੀ ਕੋਸ਼ਿਸ਼ ਕੀਤੀ। ਮੈਂ ਇਸ ਵਾਰੀ ਸੁਨੈਨਾ ਨਾਲ ਕਈ ਵਾਰੀ ਗੱਲ ਕਰਨ ਦੀ ਕੋਸ਼ਿਸ਼ ਵੀ ਕੀਤੀ, ਪਰ ਉਹ ਟਾਲ ਦਿੰਦੀ ਸੀ। ਮੈਂ ਕਈ ਵਾਰੀ ਉਸ ਨੂੰ ਪੁੱਛਿਆ ਤਾਂ ਉਹ ਕਹਿੰਦੀ ਕਿ ਕੁਝ ਸਮਾਂ ਪਹਿਲਾਂ ਹੀ ਉਹ ਕਿਸੇ ਮੁੰਡੇ ਦੇ ਨਾਲ ਗਈ ਹੈ। ਉਹ ਕੁੜੀ ਹਮੇਸ਼ਾ ਹੀ ਮੈਨੂੰ ਇਹ ਗੱਲ ਕਹਿੰਦੀ ਸੀ ਕਿ ਇੱਕ ਮੁੰਡਾ ਆਇਆ ਸੀ, ਉਹ ਮੁੰਡਾ ਸਾਡੀ ਹੀ ਬਿਲਡਿੰਗ ਵਿੱਚ ਰਹਿੰਦਾ ਸੀ। ਮੇਰੇ ਤੋਂ ਹੁਣ ਬਰਦਾਸ਼ਤ ਨਹੀਂ ਹੋ ਰਿਹਾ ਸੀ। ਇੱਕ ਦਿਨ ਮੈਂ ਦਫ਼ਤਰ ਤੋਂ ਆਇਆ ਤਾਂ ਮੈਂ ਦੇਖਿਆ ਦਰਵਾਜ਼ਾ ਖੁੱਲ੍ਹਾ ਸੀ, ਕਿਸੇ ਦੇ ਗੱਲ ਕਰਨ ਦੀ ਆਵਾਜ਼ ਆ ਰਹੀ ਸੀ। ਮੈਂ ਅੰਦਰ ਗਿਆ ਤੇ ਦੇਖਿਆ ਉਹ ਮੁੰਡਾ ਸੁਨੈਨਾ ਦੇ ਬਿਲਕੁਲ ਨੇੜੇ ਖੜ੍ਹਾ ਸੀ। ਸੱਚ ਕਹਾਂ, ਉਸ ਨੇ ਉਸ ਨੂੰ ਫੜਿਆ ਸੀ। ਮੈਨੂੰ ਦੇਖ ਕੇ ਦੋਨੋਂ ਡਰ ਗਏ। ਉਹਨੇ ਵੀ। ਸੁਨੈਨਾ ਕਹਿਣ ਲੱਗੀ, ਮੈਨੂੰ ਚੱਕਰ ਆ ਰਹੇ ਨੇ, ਪਰ ਹੁਣ ਉਸ ਦਾ ਕੋਈ ਬਹਾਨਾ ਮੇਰੇ ਸਾਹਮਣੇ ਚੱਲਣ ਵਾਲਾ ਨਹੀਂ ਸੀ। ਮੈਂ ਉਸ ਦੇ ਮੂੰਹ 'ਤੇ ਥੱਪੜ ਮਾਰਿਆ ਤੇ ਮੁੰਡਾ ਡਰਦੇ ਮਾਰੇ ਉੱਥੋਂ ਭੱਜ ਗਿਆ। ਮੈਂ ਸੁਨੈਨਾ ਨੂੰ ਕਿਹਾ ਕਿ ਉਹ ਮੁੰਡਾ ਇਸ ਘਰ ਵਿੱਚ ਕੀ ਕਰ ਰਿਹਾ ਸੀ। ਸੁਨੈਨਾ ਨੇ ਕਿਹਾ, ਤੁਸੀਂ ਮੇਰੇ 'ਤੇ ਸ਼ੱਕ ਕਰ ਰਹੇ ਹੋ, ਮੈਂ ਤੁਹਾਡੇ ਬਿਨਾਂ ਕਦੇ ਕਿਸੇ ਬਾਰੇ ਨਹੀਂ ਸੋਚਿਆ। ਉਸ ਦੀ ਮਾਂ ਨੇ ਖੀਰ ਬਣਾਈ ਸੀ, ਬਸ ਉਹ ਦੇਣ ਆਇਆ ਸੀ, ਬਾਹਰ ਕੋਈ ਨਹੀਂ ਦਿਸ ਰਿਹਾ ਸੀ, ਇਸ ਲਈ ਅੰਦਰ ਆ ਗਿਆ ਤੇ ਉਸ ਨੂੰ ਦੇਖ ਕੇ ਮੈਂ ਵੀ ਡਰ ਗਈ। ਬਸ ਉਸੇ ਡਰ ਵਿੱਚ ਮੇਰਾ ਪੈਰ ਅੜਕ ਗਿਆ ਸੀ ਤੇ ਮੈਂ ਗਿਰਨ ਵਾਲੀ ਸੀ। ਉਸ ਨੇ ਮੈਨੂੰ ਸੰਭਾਲ ਲਿੱਤਾ। ਉਹ ਜੋ ਕਹਾਣੀ ਦੱਸ ਰਹੀ ਸੀ, ਮੈਨੂੰ ਉਸ 'ਤੇ ਸੱਚ ਨਹੀਂ ਆ ਰਿਹਾ ਸੀ। ਮੇਰੇ ਦਿਮਾਗ ਵਿੱਚ ਸ਼ੱਕ ਦਾ ਬੀਜ ਜਨਮ ਲੈ ਚੁੱਕਿਆ ਸੀ ਤੇ ਮੈਨੂੰ ਨਹੀਂ ਪਤਾ ਸੀ ਕਿ ਇਹ ਸ਼ੱਕ ਹੁਣ ਕਿੱਥੇ ਤੱਕ ਜਾਊਗਾ। ਮੈਂ ਸੁਨੈਨਾ ਨੂੰ ਦੋ ਤਿੰਨ ਥੱਪੜ ਮਾਰੇ ਤੇ ਘਰੋਂ ਬਾਹਰ ਕੱਢ ਦਿੱਤਾ। ਉਹ ਮੇਰੇ ਪੈਰ ਫੜ ਕੇ ਕਹਿ ਰਹੀ ਸੀ ਤੇ ਆਪਣੀ ਬੇਗੁਨਾਹੀ ਸਾਬਤ ਕਰ ਰਹੀ ਸੀ। ਉਹ ਤਰਲੇ ਕਰ ਰਹੀ ਸੀ। ਮੈਂ ਉਸ ਦੀ ਗੱਲ ਨਹੀਂ ਸੁਣੀ ਤੇ ਨਾ ਹੀ ਉਸ ਦੀ ਗੱਲ ਸੁਣਨ ਲਈ ਮੈਂ ਤਿਆਰ ਸੀ। ਅੱਧੇ ਘੰਟੇ ਬਾਅਦ ਮੈਨੂੰ ਫੋਨ ਆਇਆ ਕਿ ਉਸ ਦਾ ਸੜਕ ਕ੍ਰਾਸ ਕਰਦੇ ਸਮੇਂ ਐਕਸੀਡੈਂਟ ਹੋ ਗਿਆ ਤੇ ਉਸ ਦੀ ਮੌਕੇ 'ਤੇ ਹੀ ਮੌਤ ਹੋ ਗਈ। ਇਹ ਖਬਰ ਮੇਰੇ ਲਈ ਸਦਮੇ ਤੋਂ ਘੱਟ ਨਹੀਂ ਸੀ। ਮੈਂ ਸੁਨੈਨਾ ਤੋਂ ਬਿਨਾਂ ਜੀ ਨਹੀਂ ਸਕਦਾ ਸੀ ਅਤੇ ਸੋਚ ਵੀ ਨਹੀਂ ਸਕਦਾ ਸੀ। ਮੈਂ ਉਸ ਨੂੰ ਬਹੁਤ ਪਿਆਰ ਕਰਦਾ ਸੀ, ਉਹ ਵੀ ਮੈਨੂੰ ਬਹੁਤ ਪਿਆਰ ਕਰਦੀ ਸੀ, ਪਰ ਪਤਾ ਨਹੀਂ ਇਹ ਸਭ ਕਿੱਦਾਂ ਹੋ ਗਿਆ। ਉਸ ਨੇ ਮੇਰੇ ਨਾਲ ਧੋਖਾ ਕੀਤਾ ਜੋ ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਸੀ। ਹੁਣ ਮੈਂ ਉਸ ਦੇ ਗਮ ਵਿੱਚ ਡੁੱਬ ਰਿਹਾ ਸੀ। ਕੁਝ ਦਿਨ ਬੀਤੇ, ਖਬਰ ਮਿਲੀ ਕਿ ਸਾਹਮਣੇ ਵਾਲੀ ਕੁੜੀ ਦੇ ਘਰ ਵਾਲੇ ਦੀ ਹਾਰਟ ਅਟੈਕ ਨਾਲ ਮੌਤ ਹੋ ਗਈ।
ਉਹ ਵਿਚਾਰੀ ਬੇਸਹਾਰਾ ਹੋ ਗਈ ਸੀ ਤੇ ਇੱਕ ਦਿਨ ਮੈਨੂੰ ਕਹਿਣ ਲੱਗੀ ਕਿ ਤੁਸੀਂ ਮੇਰੇ ਨਾਲ ਵਿਆਹ ਕਰੋਗੇ? ਮੈਨੂੰ ਕਿਸੇ ਦਾ ਸਹਾਰਾ ਚਾਹੀਦਾ ਹੈ। ਮੈਨੂੰ ਉਸ ਦੀ ਗੱਲ ਸਹੀ ਲੱਗੀ ਤੇ ਅਸੀਂ ਦੋਨਾਂ ਨੇ ਵਿਆਹ ਕਰ ਲਿਆ। ਮੇਰੇ ਕਮਰੇ ਵਿੱਚ ਵਿਆਹ ਦੇ ਜੋੜੇ ਵਿੱਚ ਬੈਠੀ ਸੀ, ਪਰ ਜਿੱਦਾਂ ਹੀ ਮੈਂ ਅੰਦਰ ਗਿਆ, ਉਹ ਕਮਰੇ ਦੀ ਬਾਰੀ ਕੋਲ ਕਿਸੇ ਨਾਲ ਗੱਲਾਂ ਕਰ ਰਹੀ ਸੀ ਅਤੇ ਕਹਿ ਰਹੀ ਸੀ ਕਿ ਮੈਂ ਤੈਨੂੰ ਪੈਸੇ ਦੇ ਦੇਵਾਂਗੀ ਅਤੇ ਇਹ ਗੱਲ ਕਿਸੇ ਨੂੰ ਨਾ ਕਹੀਂ। ਉਸ ਨੂੰ ਨਹੀਂ ਪਤਾ ਸੀ ਕਿ ਮੈਂ ਕਮਰੇ ਵਿੱਚ ਆ ਗਿਆ ਹਾਂ ਤੇ ਉਹ ਕਹਿ ਰਹੀ ਸੀ ਕਿ ਤੂੰ ਆਪਣਾ ਮੂੰਹ ਬੰਦ ਰੱਖੀਂ ਅਤੇ ਸਾਡੇ ਦੋਨਾਂ ਵਿੱਚ ਸ਼ੱਕ ਨਾ ਪਾ, ਤੂੰ ਬਹੁਤ ਚੰਗਾ ਕੰਮ ਕੀਤਾ ਹੈ, ਸੁਨੈਨਾ ਆਪਣੇ ਜਾਲ ਵਿੱਚ ਫਸ ਗਈ। ਮੈਂ ਆਪਣੇ ਘਰ ਵਾਲੇ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ। ਸਭ ਨੂੰ ਲੱਗਦਾ ਹੈ ਕਿ ਉਹ ਮੇਰੇ ਤੇ ਜ਼ੁਲਮ ਕਰਦਾ ਸੀ, ਪਰ ਹਕੀਕਤ ਵਿੱਚ ਉਸ ਨੂੰ ਮੇਰੇ ਹੋਰ ਆਦਮੀਆਂ ਨਾਲ ਸੰਬੰਧਾਂ ਬਾਰੇ ਪਤਾ ਲੱਗ ਗਿਆ ਸੀ, ਇਸ ਲਈ ਉਹ ਮੇਰੇ ਤੇ ਜ਼ੁਲਮ ਕਰਦਾ ਸੀ। ਕਿਸੇ ਨੂੰ ਸ਼ੱਕ ਤੱਕ ਨਹੀਂ ਹੋਇਆ ਤੇ ਮੈਨੂੰ ਮੇਰਾ ਪਿਆਰ ਮਿਲ ਗਿਆ ਸੀ। ਹੁਣ ਮੈਂ ਅਮਿਤ ਨੂੰ ਦੇਖ ਕੇ ਆਪਣੇ ਹੋਸ਼ ਹੀ ਖੋ ਬੈਠੀ ਸੀ। ਅੱਜ ਮੈਂ ਉਸ ਨੂੰ ਪਾ ਲਿਆ ਸੀ ਤੇ ਉਹ ਮੂਰਖ ਸੁਨੈਨਾ ਮੇਰੀ ਚਾਲ ਹੀ ਨਹੀਂ ਸਮਝ ਸਕੀ। ਉਸ ਦੀਆਂ ਗੱਲਾਂ ਸੁਣ ਕੇ ਮੇਰਾ ਸਿਰ ਚਕਰਾ ਗਿਆ ਸੀ ਤੇ ਮੇਰਾ ਗੁੱਸਾ ਬੇਕਾਬੂ ਹੋ ਗਿਆ। ਮੈਂ ਉਸ ਨੂੰ ਜ਼ੋਰ ਨਾਲ ਫੜਿਆ। ਉਹ ਮੈਨੂੰ ਦੇਖ ਕੇ ਘਬਰਾ ਗਈ ਤੇ ਸਫਾਈ ਦੇਣ ਲੱਗੀ, ਪਰ ਮੈਨੂੰ ਉਸ ਤੋਂ ਨਫ਼ਰਤ ਹੋ ਰਹੀ ਸੀ। ਉਸ ਕਰਕੇ ਮੇਰੀ ਸੁਨੈਨਾ ਮੇਰੇ ਤੋਂ ਦੂਰ ਚਲੀ ਗਈ। ਗੁੱਸੇ ਵਿੱਚ ਆ ਕੇ ਮੈਂ ਉਸ ਦੀ ਚੁੰਨੀ ਨਾਲ ਹੀ ਉਸ ਦਾ ਗਲ ਘੋਟ ਦਿੱਤਾ। ਮੈਂ ਉਸ ਨਾਲ ਕੋਈ ਸੰਬੰਧ ਨਹੀਂ ਰੱਖਿਆ ਸੀ। ਇਹੀ ਪੋਸਟਮਾਰਟਮ ਵਿੱਚ ਆਇਆ ਸੀ। ਮੇਰੀ ਸੁਨੈਨਾ ਬੇਕਸੂਰ ਸੀ ਜੋ ਇਸ ਦੁਨੀਆ ਤੋਂ ਚਲੀ ਗਈ ਸੀ। ਮੈਨੂੰ ਇਸ ਚੀਜ਼ ਦਾ ਬਹੁਤ ਦੁੱਖ ਸੀ, ਜਦੋਂ ਕਿ ਉਸ ਦੀ ਕੋਈ ਗਲਤੀ ਵੀ ਨਹੀਂ ਸੀ, ਤਾਂ ਮੈਂ ਇਸ ਨੂੰ ਕਿੱਦਾਂ ਜਿਉਂਦੀ ਛੱਡ ਸਕਦਾ ਸੀ। ਮੇਰੀ ਗੱਲ ਸੁਣ ਕੇ ਇੰਸਪੈਕਟਰ ਚੁੱਪ ਸੀ। ਮੈਨੂੰ ਨਹੀਂ ਪਤਾ ਸੀ ਕਿ ਮੈਨੂੰ ਕੀ ਸਜ਼ਾ ਮਿਲੂਗੀ, ਪਰ ਮੈਨੂੰ ਇਸ ਗੱਲ ਦਾ ਕੋਈ ਦੁੱਖ ਨਹੀਂ ਸੀ। ਬਸ ਮੈਨੂੰ ਇਸ ਗੱਲ ਦਾ ਦੁੱਖ ਸੀ ਕਿ ਮੈਂ ਆਪਣੀ ਸੁਨੈਨਾ ਤੇ ਯਕੀਨ ਨਹੀਂ ਕੀਤਾ ਜਾਂ ਫਿਰ ਮੈਂ ਉਸ ਨੂੰ ਚੰਗੀ ਤਰ੍ਹਾਂ ਸਮਝ ਹੀ ਨਹੀਂ ਪਾਇਆ ਸੀ। ਹਾਂਜੀ ਦੋਸਤੋ, ਕਹਾਣੀ ਚੰਗੀ ਲੱਗੇ ਤਾਂ ਪਲੀਜ਼ ਕਹਾਣੀ ਨੂੰ ਲਾਈਕ ਸ਼ੇਅਰ ਕਰਿਓ ਜੀ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੀ। ਆਪਾਂ ਫੇਰ ਮਿਲਾਂਗੇ ਇੱਕ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।